ਗੁਰੂ ਨਾਨਕ ਦੇ ਸਿੱਖ ਸੇਵਾ ਸੰਸਥਾ ਪੰਜਾਬ ਵੱਲੋਂ ਇਤਿਹਾਸਕ ਪਿੰਡ ਮਾੜੀ ਕੰਬੋਕੇ ਦੇ ਗੁਰਦੁਆਰਾ ਜਨਮ ਸਥਾਨ ਸ਼ਹੀਦ ਬਾਬਾ ਸੁੱਖਾ ਸਿੰਘ ਮਾੜੀ ਕੰਬੋਕੇ ਵਿਖੇ ਫ੍ਰੀ ਸਿਲਾਈ ਸੈਂਟਰ ਅਤੇ ਟਿਊਸ਼ਨ ਸੈਂਟਰ ਦਾ ਉਦਘਾਟਨ ਕੀਤਾ ਗਿਆ। ਉਦਘਾਟਨ ਕਰਨ ਮੌਕੇ ਪਹੁੰਚੇ ਸੂਬਾ ਅਮਰੀਕ ਸਿੰਘ, ਸੂਬਾ ਰਤਨ ਸਿੰਘ, ਪਲਵਿੰਦਰ ਸਿੰਘ ਕੁੱਕੀ, ਅਨੋਖ ਸਿੰਘ ਭੱਟੀ, ਸਾਹਿਬ ਸਿੰਘ ਪ੍ਰਧਾਨ, ਗੁਰਮੇਜ ਸਿੰਘ ਮਠਾਰੂ। ਇਸ ਮੌਕੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਸਮੂਹ ਅਹੁਦੇਦਾਰਾਂ ਨੇ ਕਿਹਾ ਕਿ ਸਾਡੀ ਸੰਸਥਾ ਦਾ ਮੁੱਖ ਮਸ ਮੁੱਖ ਮਕਸਦ ਬੱਚੇ ਅਤੇ ਬੱਚੀਆਂ ਨੂੰ ਗੁਰੂ ਨਾਲ ਜੋੜਨਾ ਅਤੇ ਕਿੱਤਾ ਮੁਖੀ ਬਣਾਉਣਾ। ਉਹਨਾਂ ਨੇ ਕਿਹਾ ਕਿ ਇਹ ਸਿਲਾਈ ਸੈਂਟਰ ਅਤੇ ਟਿਊਸ਼ਨ ਸੈਂਟਰ ਹਰ ਇੱਕ ਪਿੰਡ ਵਿੱਚ ਖੋਲ੍ਹੇ ਜਾਣਗੇ, ਜਿਸ ਵਿੱਚ ਬਿਨਾਂ ਕੋਈ ਫੀਸ ਦਿੱਤਿਆਂ ਬੱਚਿਆਂ ਲਈ ਸ ਸਿਲਾਈ ਸਿੱਖ ਅਤੇ ਟਿਊਸ਼ਨ ਪੜ੍ਹ ਸਕਣਗੇ। ਇਸ ਮੌਕੇ ਸਿਲਾਈ ਸੈਂਟਰ ਚਲਾਉਣ ਵਾਲੀ ਬੀਬੀ ਸੰਦੀਪ ਕੌਰ ਅਤੇ ਟਿਊਸ਼ਨ ਪੜ੍ਹਾਉਣ ਵਾਲੀ ਕਿਰਨਦੀਪ ਕੌਰ ਨੇ ਆਏ ਹੋਏ ਸਮੂਹ ਅਹੁਦੇਦਾਰਾਂ ਅਤੇ ਪਿੰਡ ਵਾਸੀਆਂ ਦਾ ਧੰਨਵਾਦ ਕੀਤਾ। ਇਸ ਮੌਕੇ ਪਿੰਡ ਵਾਸੀਆਂ ਵੱਲੋਂ ਆਏ ਹੋਏ ਸਮੂਹ ਆਗੂਆਂ ਨੂੰ ਗੁਰੂ ਦੀ ਬਖਸ਼ਿਸ਼ ਸਰੋਪੇ ਪਾ ਕੇ ਸਨਮਾਨਿਤ ਵੀ ਕੀਤਾ ਗਿਆ। ਇਸ ਮੌਕੇ ਹੋਰਨਾਂ ਤੋਂ ਇਲਾਵਾ ਪ੍ਰੇਮ ਸਿੰਘ ਹਲਵਾਈ, ਕਾਰਜ ਸਿੰਘ ਦਿੱਲੀ ਵਾਲੇ, ਰਣਜੀਤ ਸਿੰਘ ਕਾਮਰੇਡ, ਹੀਰਾ ਸਿੰਘ ਮਾੜੀ ਕੰਬੋਕੇ ਅਤੇ ਹੋਰ ਤੇ ਪਤਵੰਤੇ ਸੱਜਣ ਹਾਜ਼ਰ ਸਨ।
ਸਰ, ਅੱਜ ਮਾੜੀ ਕੰਬੋਕਿਆਂ ਦੇ ਵਿੱਚ ਅੱਜ ਇਤਿਹਾਸਕ ਪਿੰਡ ਦੇ ਵਿੱਚ ਤੇ ਪਤਾ ਲੱਗਾ ਕਿ ਕੁਝ ਸਿਲਾਈ ਸੈਂਟਰ ਤੇ ਕੁਝ ਬੱਚਿਆਂ ਨੂੰ ਟਿਊਸ਼ਨ ਸਿਖਾਉਣ ਲਈ ਜਿਹੜਾ ਫ੍ਰੀ ਸਿਖਾਓਗੇ, ਕੀ ਮਕਸਦ ਹੈ ਆਪਣੀ ਸੰਸਥਾ ਦਾ?
ਸਾਡਾ ਮਕਸਦ ਹੈ ਜੀ, ਪੂਜਯ ਠਾਕੁਰ ਦਲੀਪ ਸਿੰਘ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਕਿ ਸਤਿਗੁਰੂ ਨਾਨਕ ਦੇਵ ਦੇ ਚਰਨਾਂ ਨਾਲ ਸਾਰਿਆਂ ਨੂੰ ਜੋੜਿਆ ਜਾਵੇ। ਵੱਧ ਤੋਂ ਵੱਧ ਜਿਹੜਾ ਧਰਮ ਪਰਿਵਰਤਨ ਹੋ ਰਿਹਾ ਹੈ, ਇਹ ਸਾਡੀ ਕਮਜ਼ੋਰੀ ਕਰਕੇ, ਸਿੱਖ ਜਗਤ ਦੀ ਕਮਜ਼ੋਰੀ ਕਰਕੇ ਹੋ ਰਿਹਾ ਹੈ। ਅਸੀਂ ਇਹ ਕੋਸ਼ਿਸ਼ ਕਰ ਰਹੇ ਹਾਂ ਕਿ ਉਹਨਾਂ ਨੂੰ ਸਿਲਾਈ ਸੈਂਟਰ ਖੋਲ੍ਹ ਕੇ ਦਈਏ, ਉਹਨਾਂ ਨੂੰ ਹੋਰ ਜਿਸ ਤਰ੍ਹਾਂ ਕਿ ਇੱਥੇ ਫਾਰਮ ਭਰੇ ਜਾ ਰਹੇ ਨੇ ਪ੍ਰਧਾਨ ਮੰਤਰੀ ਯੋਜਨਾ ਦੇ ਤਹਿਤ, ਤਾਂ ਇਹ ਬਹੁਤ ਹੀ ਸ਼ਲਾਘਾਯੋਗ ਕੰਮ ਜਿਹੜਾ ਸਾਡੇ ਸਾਹਿਬ ਸਿੰਘ ਜੀ ਅੰਮ੍ਰਿਤਸਰ ਤੋਂ ਇਹ ਬਹੁਤ ਉਚੇਚੇ ਤੌਰ ਤੇ ਇਸ ਵੱਲ ਧਿਆਨ ਦੇ ਰਹੇ ਨੇ ਸਤਿਗੁਰੂ ਜੀ ਦੇ ਆਦੇਸ਼ ਅਨੁਸਾਰ। ਸੋ ਇਹ ਸਾਰਿਆਂ ਨੂੰ ਸਾਨੂੰ ਹੰਭਲਾ ਮਾਰ ਕੇ ਸਤਿਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦਾ ਜਿਹੜਾ ਪ੍ਰਚਾਰ ਹੈ ਸਿੱਖੀ ਦਾ, ਉਹਨੂੰ ਸਾਰੇ ਜਗਤ ਵਿੱਚ ਫੈਲਾਇਆ ਜਾਏ। ਕੋਈ ਵੀ ਗਰੀਬ ਨਾ ਰਹੇ, ਸਾਰੇ ਆਪਣੇ ਪੈਰਾਂ ਤੇ ਹੋ ਜਾਣ, ਆਪਣੀ ਰੋਟੀ ਆਪ ਕਮਾ ਕੇ ਖਾ ਸਕਣ। ਕਿਸੇ ਨੂੰ ਇੱਕ ਟਾਈਮ ਦੀ ਰੋਟੀ ਦੇ ਦੇਣੀ ਉਹ ਇੱਕ ਟਾਈਮ ਦੀ ਗੱਲ ਹੈ, ਲੇਕਿਨ ਕਿਸੇ ਨੂੰ ਰੋਟੀ ਦੇ ਸਿਰ ਕਰ ਦੇਣਾ ਇਹ ਸਭ ਤੋਂ ਵੱਡੀ ਪ੍ਰਾਪਤੀ ਹੈ। ਔਰ ਸਾਡੇ ਸਿੱਖ ਜਿੰਨੀਆਂ ਵੀ ਜਥੇਬੰਦੀਆਂ ਨੇ, ਉਹਨਾਂ ਨੂੰ ਉਚੇਚਾ ਤੌਰ ਤੇ ਇਸ ਚੀਜ਼ ਵੱਲ ਧਿਆਨ ਦੇਣਾ ਚਾਹੀਦਾ ਹੈ ਕਿ ਜਿਸ ਤਰ੍ਹਾਂ ਉਹ ਲੋਕ ਸਹੂਲਤਾਂ ਦੇ ਕੇ ਧਰਮ ਪਰਿਵਰਤਨ ਕਰਵਾ ਰਹੇ ਨੇ, ਸਾਡੇ ਕੋਲ ਸਭ ਕੁਝ ਹੈਗਾ ਸਤਿਗੁਰੂ ਨਾਨਕ ਦੇਵ ਜੀ ਦਾ ਦਿੱਤਾ ਹੋਇਆ, ਔਰ ਸਾਨੂੰ ਇਸ ਚੀਜ਼ ਦਾ ਧਿਆਨ ਦੇਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਮੈਂ ਸਾਹਿਬ ਸਿੰਘ ਨਾਮਧਾਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸਿੰਘ ਨਾਮਧਾਰੀ, ਅਸੀਂ ਅੰਮ੍ਰਿਤਸਰ ਤੋਂ ਆਏ ਹਾਂ। ਇੱਥੇ ਮਾੜੀ ਕੰਬੋਕੀ ਪਿੰਡ, ਜਿਹੜੇ ਸ਼ਹੀਦ, ਮਹਾਨ ਸ਼ਹੀਦ ਸਾਡੇ ਸਿੱਖ ਜਰਨੈਲ ਯੋਧੇ ਬਾਬਾ ਸੁੱਖਾ ਸਿੰਘ ਜੀ ਦਾ, ਜਿਨ੍ਹਾਂ ਨੇ ਮੱਸੇ ਰੰਗੜ ਦਾ ਸਿਰ ਹਰਿਮੰਦਰ ਸਾਹਿਬ ਤੋਂ ਵੱਢ ਕੇ ਖੜਿਆ ਸੀ, ਉਹਨਾਂ ਦੇ ਪਿੰਡ ਆਏ ਹਾਂ। ਇੱਥੇ ਅਸੀਂ ਇੱਕ ਫ੍ਰੀ ਸਿਲਾਈ ਸੈਂਟਰ ਖੋਲ੍ਹ ਰਹੇ ਹਾਂ ਔਰ ਇਹ ਜਿਹੜੇ ਕਿਰਤੀ ਪਰਿਵਾਰ ਨੇ, ਗਰੀਬੀ ਰੇਖਾ ਤੋਂ ਥੱਲੇ ਰਹਿ ਰਹੇ, ਜਿਨ੍ਹਾਂ ਦੀਆਂ ਕੋਠਿਆਂ ਵਾਲੀਆਂ ਜਿਹੜੀਆਂ ਛੱਤ ਛੱਤਾਂ ਨੇ ਉਹ ਵੀ ਕਾਨਿਆਂ ਦੀਆਂ ਪਈਆਂ ਹੋਈਆਂ ਨੇ, ਬਾਲੇ ਪਏ ਨੇ, ਉਹਨਾਂ ਦੇ ਫਾਰਮ ਫ੍ਰੀ ਭਰੇ ਜਾ ਰਹੇ ਆ, ਜਿਹੜੇ ਕਿ ਸੈਂਟਰ ਗੌਰਮੈਂਟ ਵੱਲੋਂ ਸਕੀਮ ਹੈ, ਜਿਹੜੇ ਇੱਕ ਲੱਖ ਸੱਤਰ ਹਜ਼ਾਰ ਰੁਪਈਆ, ਉਹਨਾਂ ਦੇ ਫਾਰਮ ਜਿਹੜੇ ਫ੍ਰੀ ਭਰੇ ਜਾ ਰਹੇ ਆ। ਤਕਰੀਬਨ ਅਸੀਂ ਕੋਈ ਪੰਜ ਛੇ ਸੌ ਦੇ ਘਰ ਜਿਹੜੇ ਜਿਨ੍ਹਾਂ ਦੇ ਫਾਰਮ ਭਰ ਦਿੱਤੇ ਆ। ਔਰ ਨਾਲ ਇੱਥੇ ਅਸੀਂ ਫ੍ਰੀ ਇੱਕ ਸਿਲਾਈ ਸੈਂਟਰ ਖੋਲ੍ਹ ਰਹੇ ਹਾਂ। ਨਾਲ ਇੱਥੇ ਇੱਕ ਫ੍ਰੀ ਟਿਊਸ਼ਨ ਸੈਂਟਰ ਖੋਲ੍ਹੇਗਾ ਜਿਹੜੇ ਬੱਚੇ ਪੜ੍ਹਨਗੇ। ਉਸ ਤੋਂ ਬਾਅਦ ਜਿਹੜੇ ਬੱਚੇ ਹੋਣਗੇ ਜਿਹੜੇ ਪਲੱਸ ਟੂ ਤੋਂ ਬਾਅਦ ਨੇ, ਉਹ ਬੱਚੇ ਜਿਨ੍ਹਾਂ ਦੀ ਕੋਈ ਮੁਸ਼ਕਲ ਹੋਏਗੀ, ਨਹੀਂ ਪੜ੍ਹ ਸਕਣਗੇ, ਉਹਨਾਂ ਨੂੰ ਅਸੀਂ ਜਿਹੜੀ ਉਹਨਾਂ ਦੀ ਫੀਸ ਆ ਯੂਨੀਵਰਸਿਟੀ ਦੀ, ਉਹ ਵੀ ਸਾਡੀ ਸੰਸਥਾ ਵੱਲੋਂ ਦਿੱਤੀ ਜਾਏਗੀ। ਇਹ ਜਿਹੜਾ ਸਾਰਾ ਕੰਮ ਆ, ਇਹ ਸਾਰੇ ਦਾ ਸਾਰਾ ਜਿਹੜਾ ਸਿਲਸਿਲਾ, ਇਹ ਸ੍ਰੀ ਸਤਿਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਔਰ ਨਾਮਧਾਰੀ ਮੁਖੀ ਜਿਹੜੇ ਸਾਡੇ ਇਸ ਵੇਲੇ ਮੌਜੂਦਾ ਮੁਖੀ ਨੇ ਸ੍ਰੀ ਠਾਕੁਰ ਦਲੀਪ ਸਿੰਘ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ ਇਹ ਸਾਰਾ ਜਿਹੜਾ ਕਾਰਜ ਕਰ ਰਹੇ ਹਾਂ, ਤਾਂ ਜੋ ਜਿਹੜਾ ਸਾਡਾ ਸਿੱਖ ਪੰਥ ਹੈ ਉਹ ਚੜ੍ਹਦੀ ਕਲਾ ਦੇ ਵਿੱਚ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਆਪਣੀ ਸੰਸਥਾ ਦਾ ਮੁੱਖ ਮਕਸਦ ਕੀ ਹੈ ਜੀ?
ਸਾਡੀ ਸੰਸਥਾ ਦਾ ਮੁੱਖ ਮਕਸਦ ਇਹ ਹੈ ਜੀ, ਜਿਹੜੇ ਸਾਡੇ ਸਿੱਖ ਭਰਾ ਜਿਹੜੇ ਗਰੀਬ ਨੇ, ਕਿਸੇ ਕਾਰਨ ਵਸ ਹੋ ਕੇ ਉਹ ਮਤਲਬ ਦੂਸਰੇ ਧਰਮਾਂ ਦੇ ਵਿੱਚ ਆਪਣਾ ਧਰਮ ਛੱਡ ਰਹੇ ਨੇ, ਉਹਨਾਂ।